ਗਿਆਰ੍ਹਵੇਂ ਕੌਮਾਂਤਰੀ ਯੋਗ ਦਿਵਸ, ਜੋ ਕਿ ਦੁਨੀਆ ਭਰ ਦੇ ਵਿੱਚ ਅੱਜ ਯੋਗ ਦਿਵਸ ਮਨਾਇਆ ਜਾ ਰਿਹਾ ਹੈ। ਇਸੇ ਲੜੀ ਤਹਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਲੀਕੇ ਬਠਿੰਡਾ ਵਿਖੇ ਪ੍ਰਿੰਸੀਪਲ ਮੈਡਮ ਨਿਸ਼ਾ ਦੀ ਯੋਗ ਅਗਵਾਈ ਹੇਠ ਗਿਆਰ੍ਹਵੇਂ ਕੌਮਾਂਤਰੀ ਯੋਗ ਦਿਵਸ ਮਨਾਇਆ ਜਾ ਰਿਹਾ ਹੈ। ਤੁਹਾਨੂੰ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਲੀਕੇ ਬਠਿੰਡਾ ਦਾ ਇਹ ਵਿਊ ਦਿਖਾ ਰਹੇ ਹਾਂ। ਪ੍ਰਿੰਸੀਪਲ ਮੈਮ ਅਤੇ ਸਮੂਹ ਸਟਾਫ ਵੱਲੋਂ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਸ ਤਰ੍ਹਾਂ ਸਿੱਖਿਆ ਕ੍ਰਾਂਤੀ ਨੂੰ ਪਹਿਲ ਦਿੱਤੀ ਜਾ ਰਹੀ ਹੈ, ਉੱਥੇ ਸਕੂਲ ਵੀ ਬਹੁਤ ਵਧੀਆ ਦਿੱਖ ਦਿੱਤੀ ਗਈ ਹੈ। ਵਾਤਾਵਰਨ ਵੀ ਬਹੁਤ ਅਰਲੇ ਦਰਜੇ ਦਾ ਹੈ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਗਿਆਰ੍ਹਵੇਂ ਕੌਮਾਂਤਰੀ ਦਿਵਸ ਨੂੰ ਲੈ ਕੇ ਸਕੂਲ ਦੇ ਪ੍ਰਿੰਸੀਪਲ ਮੈਡਮ ਨਿਸ਼ਾ ਦੀ ਅਗਵਾਈ ਵਿੱਚ ਸਮੂਹ ਸਟਾਫ, ਵਿਦਿਆਰਥੀ, ਮਹਿਲਾਵਾਂ ਵੱਲੋਂ ਯੋਗਾ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਵਿਸ਼ਵ ਵਿਆਪੀ ਅਪੀਲ ਨੂੰ ਮਾਨਤਾ ਦਿੰਦੇ ਹੋਏ ਗਿਆਰਾਂ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਸੰਯੁਕਤ ਰਾਸ਼ਟਰ ਨੇ ਇੱਕੀ ਜੂਨ ਨੂੰ ਕੌਮਾਂਤਰੀ ਯੋਗ ਵਜੋਂ ਘੋਸ਼ਿਤ ਕੀਤਾ ਸੀ, ਜਿਸ ਤਹਿਤ ਪੂਰੀ ਦੁਨੀਆ ਭਰ ਦੇ ਵਿੱਚ ਅੱਜ ਇੱਕੀ ਜੂਨ ਨੂੰ ਯੋਗ ਦਿਵਸ ਵੱਖ-ਵੱਖ ਸਰਕਾਰੀ, ਗੈਰ ਸਰਕਾਰੀ ਅਦਾਰਿਆਂ ਵਿੱਚ ਮਨਾਇਆ ਜਾ ਰਿਹਾ ਹੈ। ਤੁਹਾਡੀ ਅਸੀਂ ਇੱਥੋਂ ਦੇ ਸਟਾਫ ਨਾਲ ਵੀ ਗੱਲ ਕਰਵਾਵਾਂਗੇ, ਉਹਨਾਂ ਦਾ ਯੋਗ ਨੂੰ ਲੈ ਕੇ ਕੀ ਕਹਿਣਾ ਹੈ। ਵੈਸੇ ਤੁਹਾਨੂੰ ਇੱਕ ਦੱਸ ਦਈਏ,
Rub your hand.
Fastly.
ਆਪਣੇ ਫੇਸ ਤੇ ਰੱਖਾਂਗੇ ਇੱਕ ਵਾਰ।
ਆਈਜ਼ ਤੇ।
ਫੇਸ ਤੇ ਰੱਖੋ ਇੱਕ ਵਾਰੀ, ਆਈਜ਼ ਖੋਲਣੀਆਂ ਨਹੀਂ ਅਜੀ, ਅੱਖਾਂ ਬੰਦ ਹੀ ਰੱਖਣੀਆਂ ਨੇ। ਇੱਕ ਵਾਰ ਫੇਰ ਰਬ your hand.
ਹੁਣ ਇਹਨਾਂ ਨੂੰ ਅੱਖਾਂ ਤੇ ਰੱਖਾਂਗੇ, ਜੋ ਗਰਮ ਹੋ ਗਏ ਹੱਥ। ਹੌਲੀ ਹੌਲੀ ਅੱਖਾਂ ਖੋਲਾਂਗੇ, ਹੌਲੀ ਹੌਲੀ ਹੱਥਾਂ ਵੱਲ ਹੀ ਦੇਖਾਂਗੇ ਸਭ ਤੋਂ ਪਹਿਲਾਂ। ਹੌਲੀ ਹੌਲੀ ਅੱਖਾਂ ਖੋਲ ਲਓ, ਆਪਣੇ ਹੱਥਾਂ ਵੱਲ ਹੀ ਦੇਖੋ। ਇਸ ਤੋਂ ਬਾਅਦ ਤੋਂ ਬਾਅਦ ਨਾਰਮਲ ਸੁੱਖ ਆਸਣ ਦੇ ਵਿੱਚ ਬੈਠ ਜਾਵਾਂਗੇ। ਹੁਣ ਅੱਖਾਂ ਖੋਲ ਸਕਦੇ ਹਾਂ ਆਪਾਂ।
ਜਿਵੇਂ ਕਿ ਤੁਹਾਨੂੰ ਪਤਾ ਹੈ, ਯੋਗਾ ਦਾ ਮੁੱਖ ਉਦੇਸ਼ ਯੋਗ ਅਭਿਆਸ ਦੇ ਅਨੇਕ ਲਾਭਾਂ ਬਾਰੇ ਵਿਸ਼ਵ ਭਰ ਵਿੱਚ ਜਾਗਰੂਕਤਾ ਵਧਾਉਣਾ ਹੈ। ਇਸੇ ਲੜੀ ਤਹਿਤ ਹੀ ਅੱਜ ਬਠਿੰਡਾ ਜ਼ਿਲ੍ਹੇ ਦੇ ਪਿੰਡ ਆਲੀਕੇ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਯੋਗਾ ਹੋ ਰਿਹਾ ਹੈ। ਤੁਹਾਨੂੰ ਦੱਸ ਦਈਏ ਵੀ ਯੋਗਾ ਕਰਨ ਦੇ ਨਾਲ ਵੱਡੀਆਂ ਤੋਂ ਵੱਡੀਆਂ ਬਿਮਾਰੀਆਂ ਤੋਂ ਵੀ ਰਾਹਤ ਮਿਲ ਸਕਦੀ ਹੈ, ਪਰ ਆਪਾਂ ਵੇਸਲੇ ਹੋ ਜਾਂਦੇ ਹਾਂ। ਜਿਸ ਦਿਨ ਇਹ ਦਿਨ ਹੁੰਦਾ ਹੈ, ਉਸ ਦਿਨ ਦਸ ਮਿੰਟ ਬਣਾ ਕੇ ਉਸ ਤੋਂ ਬਾਅਦ ਆਪਾਂ ਇਸ ਨੂੰ ਛੱਡ ਦਿੰਦੇ ਹਾਂ। ਤਾਂ ਹੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕਈ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਾਂ।
ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਕੌਮਾਂਤਰੀ ਯੋਗ ਦਿਵਸ ਦੀ ਸਥਾਪਨਾ ਸੰਬੰਧੀ ਖਰੜਾ ਮਤਾ ਭਾਰਤ ਵੱਲੋਂ ਪ੍ਰਸਤਾਵਿਤ ਕੀਤਾ ਗਿਆ ਸੀ ਅਤੇ ਰਿਕਾਰਡ ਇੱਕ ਸੌ ਪਝੱਤਰ ਮੈਂਬਰ ਮੈਂਬਰਾਂ ਦੇਸ਼ਾਂ ਵੱਲੋਂ ਇਸ ਦਾ ਸਮਰਥਨ ਵੀ ਕੀਤਾ ਗਿਆ ਸੀ। ਯੋਗ ਸਾਡੀ ਪ੍ਰਾਚੀਨ ਪਰੰਪਰਾ ਦਾ ਇੱਕ ਅਨਮੋਲ ਤੋਹਫਾ ਹੈ। ਇਸ ਤੋਹਫੇ ਦਾ ਆਪਾਂ ਵੱਧ ਤੋਂ ਵੱਧ ਲਾਹਾ ਲਈਏ ਅਤੇ ਹਰ ਰੋਜ਼ ਸਮੇਂ 'ਚੋਂ ਸਮਾਂ ਕੱਢ ਕੇ ਦਸ ਮਿੰਟ ਹਰ ਉਮਰ ਦਾ ਵਿਅਕਤੀ ਯੋਗਾ ਜ਼ਰੂਰ ਕਰੇ। ਯੋਗਾ ਕਰਨ ਦੇ ਨਾਲ ਸਰੀਰ ਨੂੰ ਐਨਰਜੀ ਮਿਲਦੀ ਹੈ ਅਤੇ ਸਾਰਾ ਦਿਨ ਬਹੁਤ ਵਧੀਆ ਗੁਜ਼ਰਦਾ ਹੈ। ਇਸ ਲਈ ਅੱਜ ਇੱਕੀ ਜੂਨ ਹੈ। ਇੱਕੀ ਜੂਨ ਨੂੰ ਵਿਸ਼ਵ ਭਰ ਦੇ ਵਿੱਚ ਗਿਆਰ੍ਹਵੇਂ ਕੌਮਾਂਤਰੀ ਯੋਗ ਦਿਵਸ ਤਹਿਤ ਕਲਾਸਾਂ ਵੀ ਚੱਲ ਰਹੀਆਂ ਨੇ। ਸਰਕਾਰੀ ਸਕੂਲਾਂ, ਗੈਰ ਸਰਕਾਰੀ ਸਕੂਲਾਂ, ਹੋਰ ਸੰਸਥਾਵਾਂ ਵੱਲੋਂ ਵੀ ਅੱਜ ਦੁਨੀਆ ਭਰ ਦੇ ਵਿੱਚ ਯੋਗਾ ਕੀਤਾ ਜਾ ਰਿਹਾ ਹੈ। ਉਸੇ ਲੜੀ ਤਹਿਤ ਹੀ ਅਸੀਂ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਲੀਕੇ ਬਠਿੰਡਾ ਵਿਖੇ ਪਹੁੰਚੇ ਹਾਂ। ਤੁਹਾਡੀ ਅਸੀਂ ਗੱਲ ਵੀ ਕਰਵਾਵਾਂਗੇ। ਉਸ ਤੋਂ ਪਹਿਲਾਂ ਇੱਕ ਦੋ ਹੋਰ ਟਿਪਸ। ਤੁਹਾਨੂੰ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ ਬਿਲਡਿੰਗ ਦਾ ਸਾਰਾ ਵਿਊ ਦਿਖਾ ਰਹੇ ਹਾਂ। ਵਾਤਾਵਰਨ ਨੂੰ ਵਿਸ਼ੇਸ਼ ਤੌਰ ਤੇ ਸਕੂਲ ਪ੍ਰਿੰਸੀਪਲ ਅਤੇ ਸਟਾਫ ਵੱਲੋਂ ਪਹਿਲ ਦਿੱਤੀ ਗਈ ਹੈ। ਤੁਸੀਂ ਦੇਖ ਹੀ ਰਹੇ ਹੋ ਸਕੂਲ ਦਾ ਵਿਊ ਕਿੰਨਾ ਵਧੀਆ ਹੈ। ਤੁਹਾਡੀ ਅਸੀਂ ਹੁਣ ਸਕੂਲ ਦੇ ਸਟਾਫ ਨਾਲ ਗੱਲ ਵੀ ਕਰਵਾ ਰਹੇ ਹਾਂ।
ਹੁਣ ਅਸੀਂ ਤੁਹਾਡੀ ਯੋਗ ਸੰਬੰਧੀ ਗੱਲ ਵੀ ਕਰਵਾ ਰਹੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ, ਯੋਗ ਬਾਰੇ ਤੁਸੀਂ ਅੱਜ ਬੱਚੇ, ਮਹਿਲਾਵਾਂ, ਸਟਾਫ ਵੱਲੋਂ ਯੋਗਾ ਕੀਤਾ ਜਾ ਰਿਹਾ ਹੈ। ਗਿਆਰ੍ਹਵੇਂ ਕੌਮਾਂਤਰੀ ਯੋਗਾ ਦਿਵਸ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦੇ ਆ ਜੀ। ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਲੀਕੇ ਵਿਖੇ ਆ ਕੇ ਸਾਡੇ ਇਸ ਅੱਜ ਦੇ ਦਿਨ ਨੂੰ ਬਹੁਤ ਹੋਰ ਉਤਸ਼ਾਹਿਤ ਕੀਤਾ। ਤਾਂ ਮੈਂ ਇਹ ਕਹਿਣਾ ਚਾਹਾਂਗਾ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਇਸ ਦਿਨ ਨੂੰ ਮਨਾਉਣ ਵਾਸਤੇ ਬਹੁਤ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਆ। ਪੰਜਾਬ ਸਰਕਾਰ ਵੱਲੋਂ ਵੀ, ਸ਼੍ਰੀ ਮਾਨ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਆ। ਸਿੱਖਿਆ ਕ੍ਰਾਂਤੀ ਦੇ ਤਹਿਤ ਵੀ ਇਹ ਇੱਕ ਬਹੁਤ ਵਧੀਆ ਪ੍ਰੋਗਰਾਮ ਉਲੀਕਿਆ ਗਿਆ ਤੇ ਸਾਡੇ ਸਾਰੇ ਸਟਾਫ ਵੱਲੋਂ, ਸਾਡੇ ਡੀਪੀ ਸਰ ਨੇ ਗੁਰਜੰਟ ਸਿੰਘ ਜੀ, ਸਾਡੇ ਸਾਇੰਸ ਮਾਸਟਰ ਨੇ ਮਨਦੀਪ ਸਿੰਘ ਜੀ, ਮੈਂ ਲਖਵਿੰਦਰ ਸਿੰਘ ਕੰਪਿਊਟਰ ਅਧਿਆਪਕ, ਮੰਗਤ ਰਾਏ ਜੀ ਕੰਪਿਊਟਰ ਅਧਿਆਪਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਲੀਕੇ, ਤੇ ਬੱਚਿਆਂ ਵੱਲੋਂ ਅੱਜ ਦੇ ਦਿਨ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਪੋਰਟ ਕੀਤਾ ਗਿਆ ਤੇ ਪੂਰੇ ਉਤਸ਼ਾਹ ਭਰਪੂਰ ਭਰਪੂਰ ਤਰੀਕੇ ਨਾਲ ਮਨਾਇਆ ਗਿਆ। ਤਾਂ ਮੈਂ ਇਹ ਗੱਲ ਕਹਿਣੀ ਚਾਹਾਂਗਾ, ਜੇਕਰ ਆਪਾਂ ਯੋਗਾ ਨੂੰ ਡੇਲੀ ਦੇ ਵਿੱਚ ਦਸ ਮਿੰਟ ਵੀ ਦੇ ਦਿਆ ਕਰੀਏ ਨਾ ਆਪਾਂ, ਤਾਂ ਆਪਾਂ ਚਿੰਤਾਵਾਂ ਤੋਂ ਵੀ ਮੁਕਤ ਹੋ ਜਾਵਾਂਗੇ। ਅੱਜ ਕੱਲ੍ਹ ਲੋਕੀ ਬੀਪੀ, ਸ਼ੂਗਰ, ਡਿਪਰੈਸ਼ਨ, ਐਂਜ਼ਾਈਟੀ ਦੀਆਂ ਗੋਲੀਆਂ ਖਾਂਦੇ ਆ। ਜੇ ਆਪਾਂ ਦਸ ਮਿੰਟ ਯੋਗਾ ਨੂੰ ਦੇ ਦਿਆ ਕਰੀਏ ਤਾਂ ਆਪਾਂ ਨੂੰ ਡਾਕਟਰ ਕੋਲ ਜਾ ਕੇ ਇਹਨਾਂ ਗੋਲੀਆਂ ਨੂੰ ਖਾਣ ਦੀ ਲੋੜ ਨਹੀਂ। ਜੇ ਆਪਾਂ ਡੇਲੀ ਦਸ ਮਿੰਟ ਦਾ ਯੋਗਾ, ਮੈਂ ਇਹ ਕਹਿ ਸਕਦਾ ਵੀ ਆਪਣੀ ਘੱਟੋ ਘੱਟ ਮਹੀਨੇ ਦੀ ਪੰਜ ਹਜ਼ਾਰ ਦੀ ਦਵਾਈ ਦਾ ਇੱਕ ਬਦਲ ਆ। ਤੇ ਮੈਂ ਇਹੀ ਸੁਨੇਹਾ ਦੇਣਾ ਚਾਹੂੰਗਾ ਪੂਰੇ ਪਿੰਡ ਆਲੀਕੇ ਦੇ ਲੋਕਾਂ ਨੂੰ, ਪੂਰੇ ਬਠਿੰਡਾ ਦੇ ਜ਼ਿਲ੍ਹੇ ਦੇ ਲੋਕਾਂ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ, ਪੂਰੇ ਪੰਜਾਬ ਨੂੰ ਤੇ ਪੂਰੇ ਵਿਸ਼ਵ ਨੂੰ, ਯੋਗਾ ਨੂੰ ਆਪਣੀ ਰੋਜ਼ਾਨਾ ਜ਼ਿੰਦਗੀ ਦਾ ਅੰਗ ਜ਼ਰੂਰ ਬਣਾਓ। ਤੁਸੀਂ ਆਪਣੇ ਸਰੀਰ ਵਿੱਚੋਂ ਬਿਮਾਰੀਆਂ ਤੋਂ ਮੁਕਤ ਹੋ ਸਕਦੇ ਹੋ। ਡਿਪਰੈਸ਼ਨ, ਐਂਜ਼ਾਈਟੀ ਤੇ ਚਿੰਤਾ ਰੋਗਾਂ ਦਾ ਇੱਕੋ ਇੱਕ ਹੱਲ, ਕਰੋ ਯੋਗਾ, ਵਧੋ ਯੋਗਾ ਵੱਲ। ਧੰਨਵਾਦ ਜੀ।
ਠੀਕ ਹੈ। ਹਾਂਜੀ ਸਰ, ਤੁਸੀਂ ਦੋ ਸ਼ਬਦ।
ਸਰ, ਜਿਵੇਂ ਸਾਡੇ ਲਖਵਿੰਦਰ ਸਰ ਨੇ ਕਿਹਾ ਜੀ ਵੀ ਜਿਹੜਾ ਯੋਗਾ ਦਿਵਸ ਹੈਗਾ ਗਾ, ਇਹਨੂੰ ਜਿਹੜਾ ਸਟਾਰਟ ਕੀਤਾ ਗਾ ਇੰਡੀਆ ਨੇ ਹੀ ਕੀਤਾ ਗਾ ਅਤੇ ਅੱਜ ਪੂਰਾ ਜਿਹੜਾ ਵਿਸ਼ਵ ਹੈਗਾ ਗਾ ਇਸ ਨੂੰ ਮਨਾ ਰਿਹਾ ਗਾ। ਸੋ ਇਹ ਆਪਣੀ ਇੱਕ ਪ੍ਰਾਚੀਨ ਜਿਹੜਾ ਆਪਣੇ ਕੁਛ ਗੁਰੂ ਕਰਦੇ ਸੀਗੇ ਕਿ ਹਾਂ ਬਈ ਆਪਾਂ ਇਸ ਤਰੀਕੇ ਨਾਲ ਆਪਦੇ ਆਪ ਨੂੰ ਰੋਗ ਮੁਕਤ ਰੱਖ ਸਕਦੇ ਹੈਗੇ, ਅਤੇ ਉਸੇ ਤਹਿਤ ਬਹੁਤ ਵਧੀਆ ਪਹਿਲ ਹੈਗੀ ਆ ਅਤੇ ਸਾਨੂੰ ਜਿਵੇਂ ਕਿ ਦਸ ਮਿੰਟ ਐਟਲੀਸਟ ਯੋਗਾ ਨੂੰ ਆਪਦੀ ਜ਼ਿੰਦਗੀ ਦੇ ਵਿੱਚ ਪਾਉਣਾ ਚਾਹੀਦਾ।
ਠੀਕ ਹੈ। ਹਾਂਜੀ ਸਰ, ਡੀਪੀ ਸਰ।
ਅੱਜ ਜਿਹੜਾ ਗਿਆਰ੍ਹਵਾਂ ਇੰਟਰਨੈਸ਼ਨਲ ਯੋਗਾ ਡੇ ਮਨਾਇਆ ਜਾ ਰਿਹਾ ਹੈ, ਇਹਦਾ ਥੀਮ ਹੈਗਾ ਜਿਹੜਾ ਉਹ ਹੈਗਾ yoga from one earth one health।
ਇਹਦੇ ਰਿਗਾਰਡਿੰਗ ਆਪਣਾ ਪੰਜਾਬ ਸਰਕਾਰ ਨੇ ਵੀ ਹੁਣ ਸੀ ਐਮ ਦੀ ਯੋਗਸ਼ਾਲਾ ਦੇ ਅਧੀਨ ਬਹੁਤ ਸਾਰੇ ਯੋਗਾ ਇੰਸਟ੍ਰਕਟਰ ਆ ਜਿਹੜੇ ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ, ਬਲਾਕਾਂ ਦੇ ਵਿੱਚ, ਪਿੰਡਾਂ ਤੱਕ ਵੀ ਪਹੁੰਚਾਏ ਹੋਏ ਨੇ। ਅਤੇ ਹੁਣ ਵੀ ਅੱਗੇ ਵੀ ਉਹਨਾਂ ਦੀ ਐਡਵਰਟੀਜ਼ਮੈਂਟ ਸੀਗੀ, ਪੱਚੀ ਸੌ ਹੋਰ ਵੀ ਯੋਗਾ ਇੰਸਟ੍ਰਕਟਰ ਆ ਜਿਹੜਾ ਭਰਤੀ ਹੋ ਰਿਹਾ। ਜਿਹੜੇ ਆਮ ਪਿੰਡਾਂ ਦੇ ਲੋਕ ਹੈ, ਜਿਹੜੇ ਇੰਨੇ ਜਾਗਰੂਕ ਹੈ ਨਹੀਂ ਸੀਗੇ, ਤਾਂ ਉਹ ਸਰਕਾਰ ਦੀ ਪਹਿਲ ਕਦਮੀ ਦੇ ਨਾਲ ਯੋਗਾ ਦੇ ਨਾਲ ਜੁੜ ਰਹੇ ਹੈ ਅਤੇ ਆਪਣੇ ਯੋਗਾ ਕਰਕੇ ਆਪਣੀ ਸਿਹਤ ਨੂੰ ਵਧੀਆ ਬਣਾ ਰਹੇ ਹੈ। ਅਤੇ ਜਿਹੜਾ ਦਵਾਈਆਂ ਦਾ ਖਰਚਾ ਸਰ ਨੇ ਪਹਿਲਾਂ ਵੀ ਦੱਸਿਆ, ਉਹ ਲੋਕਾਂ ਦਾ ਬਚ ਰਿਹਾ ਅਤੇ ਸਿਹਤ ਪੱਖੋਂ ਵੀ ਜਿਹੜੇ ਲੋਕ ਉਹ ਤੰਦਰੁਸਤ ਹੋ ਰਹੇ। Thank you.
ਹਾਂਜੀ ਹਾਂਜੀ ਸਰ।
ਹਾਂਜੀ ਸਰ, ਪਹਿਲਾਂ ਤਾਂ ਸਰ ਤੁਹਾਡਾ ਸਕੂਲ ਵਿਖੇ ਆਉਣ ਤੇ ਬਹੁਤ ਬਹੁਤ ਸਵਾਗਤ ਹੈ। ਯੋਗਾ ਦੇ ਮੈਂ ਐ ਕਹੂੰਗਾ ਇੰਨੇ ਕੁ ਲਾਭ ਹੈ ਕਿ ਆਪਾਂ ਗਿਣਾ ਜਾਂ ਇਸ ਨੂੰ ਲਿਖਾ ਨਹੀਂ ਸਕਦੇ। ਸਭ ਤੋਂ ਵੱਡੀ ਗੱਲ ਤਾਂ ਯੋਗਾ ਕਰਨ ਨਾਲ ਸਾਡੇ ਸਰੀਰ ਨੂੰ ਵੱਧ ਤੋਂ ਵੱਧ ਆਕਸੀਜਨ ਮਿਲਦੀ ਹੈ, ਆਕਸੀਜਨ ਕਾਰਬਨ ਡਾਈਆਕਸਾਈਡ ਨਿਕਲਦੀ ਹੈ, ਨੈਚੁਰਲ ਹਵਾ ਦੇ ਵਿੱਚ ਅਸੀਂ ਸਾਹ ਲੈਂਦੇ ਹਾਂ। ਇਸ ਯੋਗਾ ਨੂੰ ਕਰਨ ਨਾਲ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਮੁਕਤ ਹੋ ਸਕਦੇ ਹਾਂ ਤੇ ਦਵਾਈਆਂ ਦੇ ਖਰਚੇ ਤੋਂ ਬਚ ਸਕਦੇ ਹਾਂ, ਸਿਹਤਮੰਦ ਰਹਿ ਸਕਦੇ, ਲੰਬੀ ਜ਼ਿੰਦਗੀ ਜਿਉ ਸਕਦੇ ਹਾਂ। Thank you.
ਇਹ ਸਨ ਸਕੂਲ ਦਾ ਸਟਾਫ, ਜਿਨ੍ਹਾਂ ਨੇ ਗਿਆਰ੍ਹਵੇਂ ਕੌਮਾਂਤਰੀ ਯੋਗਾ ਦਿਵਸ ਦੇ ਸੰਬੰਧ ਵਿੱਚ ਪਹਿਲਾਂ ਯੋਗਾ ਕਰਵਾਇਆ, ਫਿਰ ਉਸ ਦੇ ਲਾਭ ਦੱਸੇ। ਹੁਣ ਤੁਹਾਡੀ ਅਸੀਂ ਸਕੂਲ ਦੇ ਜੋ ਸਟੂਡੈਂਟ ਨੇ, ਬੱਚੇ ਨੇ, ਉਹਨਾਂ ਨਾਲ ਵੀ ਗੱਲ ਕਰਵਾਵਾਂਗੇ।
ਸਾਹਮਣੇ ਆ ਜਾਓ ਪੁੱਤ।
ਉਹ ਦੱਸਣਗੇ ਵੀ ਯੋਗਾ ਕੀਤਾ, ਇਹਨਾਂ ਨੂੰ ਕਿਹੋ ਜਿਹਾ ਲੱਗਿਆ।
ਚੱਲ ਗੁਰੂ
ਹਾਂ ਬੇਟਾ,
ਦੋ ਸ਼ਬਦ ਬੋਲੋ ਪੁੱਤਰ ਯੋਗਾ ਬਾਰੇ, ਯੋਗਾ ਬਾਰੇ ਬੋਲੋ।
ਹਾਂ ਬੇਟਾ, ਬੇਟਾ ਕੀ ਕਹਿਣਾ ਚਾਹੁੰਦੇ ਹੋ, ਯੋਗਾ ਕੀਤਾ ਤੁਸੀਂ ਅੱਜ?
ਬੋਲ ਬੋਲ ਪੁੱਤ, ਬਹੁਤ ਸਿਆਣਾ ਬੱਚਾ ਤੂੰ, ਬੋਲ।
ਹੈ ਬੇਟਾ,
ਬੋਲੋ ਬੋਲੋ ਪੁੱਤ, ਸ਼ਾਬਾਸ਼ ਬੋਲੋ। ਕਿਵੇਂ ਲੱਗਿਆ ਤੁਹਾਨੂੰ ਯੋਗਾ, ਵਧੀਆ ਲੱਗਿਆ?
ਗੁਰਨੂਰ ਸਾਹਮਣੇ ਦੇਖ ਪੁੱਤ।
ਕਿਵੇਂ ਲੱਗਿਆ ਬੇਟਾ? ਠੀਕ ਲੱਗਿਆ?
ਜੀ ਵਧੀਆ।
ਅੱਛਾ, ਪਹਿਲਾਂ ਵੀ ਕੀਤਾ ਯੋਗਾ ਕਿ ਅੱਜ ਹੀ ਕੀਤਾ ਬੇਟਾ?
ਹਾਂਜੀ।
ਪਹਿਲਾਂ ਵੀ ਕੀਤਾ ਹੈ। ਅੱਛਾ, ਅੱਗੇ ਵੀ ਕਰਦੇ ਰਹੋਗੇ? ਠੀਕ ਹੈ, thank you. ਹਾਂ ਬੇਟਾ,
ਸਾਨੂੰ ਯੋਗਾ ਬਹੁਤ ਸੋਹਣਾ ਲੱਗਾ ਜੀ, ਸਾਨੂੰ ਫੀਲ ਵੀ ਹੋਇਆ ਜੀ, ਬਹੁਤ ਵਧੀਆ ਹੋਇਆ। ਸਾਡੇ ਲਖਵਿੰਦਰ ਸਰ ਸਾਨੂੰ ਰੋਜ਼ ਯੋਗਾ ਕਰਾਉਣਗੇ। ਇਹ ਮੈਂ ਤੁਹਾਨੂੰ ਧੰਨਵਾਦ ਕਰਦਾ।
ਠੀਕ ਹੈ। ਹਾਂ ਬੇਟਾ,
ਯੋਗਾ ਨਾਲ ਅਸੀਂ ਤੰਦਰੁਸਤ ਰਹਿੰਦੇ ਹਾਂ ਅਤੇ ਅਤੇ ਯੋਗਾ ਜੀ ਸਾਡੇ ਸਰੀਰ ਲਈ ਵਧੀਆ ਹੁੰਦੀ ਆ ਅਤੇ ਲਖਵਿੰਦਰ ਸਰ ਸਾਨੂੰ ਰੋਜ਼ ਯੋਗਾ ਕਰਾਉਣ ਕਰਾਉਣਗੇ। ਧੰਨਵਾਦ।
ਹਾਂ ਬੇਟਾ,
ਜੀ ਸਾਨੂੰ ਯੋਗਾ ਵਧੀਆ ਲੱਗੀ, ਸਾਡੇ ਲਖਵਿੰਦਰ ਸਰ ਯੋਗਾ ਕਰਾਉਂਦੇ ਹਨ, ਸਾਨੂੰ ਯੋਗਾ ਵਧੀਆ।
ਰੋਜ਼ ਕਰਿਆ ਕਰੋਗੇ?
ਹਾਂਜੀ।
ਪੱਕਾ? ਠੀਕ ਹੈ। ਇਹ ਸਨ ਸਕੂਲ ਦੇ ਬੱਚੇ, ਭਾਵੇਂ ਥੋੜਾ ਜਿਹਾ ਮੁਸਕਰਾਉਂਦੇ ਹੀ ਰਹੇ ਨੇ, ਸੰਗਦੇ ਨੇ ਕਿਉਂਕਿ ਕੈਮਰੇ ਮੂਹਰੇ ਆਉਣਾ ਬਹੁਤ ਵੱਡੀ ਗੱਲ ਹੈ। ਹਾਂ ਬੇਟਾ,
ਯੋਗਾ ਕਰਕੇ ਜੀ ਬਹੁਤ ਸਾਨੂੰ ਵਧੀਆ ਲੱਗਿਆ। ਸਾਡੇ ਲਖਵਿੰਦਰ ਸਰ ਸਾਨੂੰ ਯੋਗਾ ਕਰਾਉਣਗੇ, ਸਾਡੀ ਸਿਹਤ ਵਧੂ, ਅਸੀਂ ਤੰਦਰੁਸਤ ਰਵਾਂਗੇ, ਦਵਾਈਆਂ ਤੋਂ ਮੁਕਤ ਰਵਾਂਗੇ, ਨਾਲੇ ਆਪਦੀ ਵਧੀਆ ਜ਼ਿੰਦਗੀ ਜੀਵਾਂਗੇ।
ਇਸ ਬੱਚੇ ਲਈ ਇੱਕ ਤਾੜੀਆਂ ਹੋ ਜਾਣ। ਬਹੁਤ ਸੋਹਣਾ, ਸਾਰੇ ਬੱਚਿਆਂ ਨੇ ਵਧੀਆ ਕੀਤਾ। ਇਹ ਸਕੂਲ ਦੇ ਬੱਚੇ, ਇਹ ਸਟਾਫ ਨੇ ਸਾਡੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਤਾਂ ਜੋ ਇਹ ਯੋਗਾ ਹਰ ਘਰ ਦੇ ਵਿੱਚ ਹਰ ਵਿਅਕਤੀ, ਚਾਹੇ ਉਹ ਕਿਸੇ ਵੀ ਉਮਰ ਦਾ ਹੋਵੇ, ਉਹ ਯੋਗਾ ਜ਼ਰੂਰ ਕਰੇ। ਯੋਗਾ ਕਰਨ ਦੇ ਨਾਲ, ਜਿਸ ਤਰ੍ਹਾਂ ਸੁਖਵਿੰਦਰ ਸਰ ਨੇ ਦੱਸਿਆ ਵੀ ਪੰਜ ਹਜ਼ਾਰ ਘੱਟੋ ਘੱਟ ਅੱਜ ਕੱਲ੍ਹ ਹਰ ਇੱਕ ਘਰ ਦਾ ਦਵਾਈਆਂ ਦਾ ਖਰਚਾ ਹੈ। ਘਰ ਦੇ ਵਿੱਚ ਇੱਕ ਦੋ ਮਰੀਜ਼ ਜ਼ਰੂਰ ਹੁੰਦੇ ਨੇ, ਪਰ ਮੇਰਾ ਵੀ ਇਹ ਦਾਅਵਾ ਹੈ, ਯੋਗਾ ਕਰਨ ਦੇ ਨਾਲ ਤੁਸੀਂ ਰਾਹਤ ਪਾਓਗੇ, ਖਰਚਾ ਵੀ ਤੁਹਾਡਾ ਘਟੂਗਾ। ਤਾਂ ਯੋਗਾ ਕਰਨ ਨਾਲ ਬਹੁਤ ਵੱਡੇ ਫਾਇਦੇ ਨੇ, ਇਸ ਲਈ ਯੋਗਾ ਜ਼ਰੂਰ ਕਰੋ। ਅੰਤ ਦੇ ਵਿੱਚ ਤੁਹਾਨੂੰ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਲੇ ਕਿਆ ਸਕੂਲ ਦਾ ਵਿਊ ਦਿਖਾ ਰਹੇ ਹਾਂ। ਜਲ ਚੱਕਰ, ਜਿਸ ਤੋਂ ਬਿਨਾਂ ਅਸੀਂ ਰਹਿ ਨਹੀਂ ਸਕਦੇ।
ਝਾੜ ਕੇ ਮੜਾ ਇਹਨਾਂ ਨੂੰ ਉਹ ਤੈਅ ਮਾਰ ਦੋ ਪੁੱਤ।
ਤੇ ਇੱਧਰ ਸਾਹਮਣੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਸਾਡੇ ਰੁੱਖਾਂ ਬਾਰੇ ਵੀ ਦੱਸਿਆ ਗਿਆ ਬਹੁਤ ਹੀ ਬਰੀਕੀ ਦੇ ਨਾਲ। ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਝ ਰੁੱਖ ਵਾਂਗ ਭਰਾਵਾਂ, ਕੁਝ ਰੁੱਖ ਮੇਰੇ ਬਾਬੇ ਵਾਂਕਣ ਪੁੱਤ ਟਾਵਾਂ ਟਾਵਾਂ, ਕੁਝ ਰੁੱਖ ਮੇਰੀ ਦਾਦੀ ਵਰਗੇ ਚੂਰੀ ਪਾਵਨ ਕਾਵਾਂ। ਬਹੁਤ ਵਧੀਆ ਸ਼ਬਦ ਲਿਖੇ ਹੋਏ ਨੇ। ਜਿਸ ਵੀ ਇਹ ਸ਼ਿਵ ਕੁਮਾਰ ਬਟਾਲਵੀ ਜੀ ਦੇ ਨੇ, ਸ਼ਿਵ ਕੁਮਾਰ ਬਟਾਲਵੀ ਜੀ ਦੇ ਇਹ ਸ਼ਬਦ ਨੇ। ਇਹ ਪ੍ਰਿੰਸੀਪਲ ਜੀ ਦਾ ਰੂਮ ਹੈ, ਇਹ ਦਫ਼ਤਰ ਆ ਗਿਆ। ਇਹ ਸਾਡੇ ਸਾਹਮਣੇ ਜਿਨ੍ਹਾਂ ਨੇ ਸਾਡੇ ਆਈਡਲ ਨੇ, ਸਿੱਖਿਆ ਵੀ ਤੇ ਸੰਸਕਾਰ ਵੀ ਅਸੀਂ ਬਣਾਉਣਾ ਵਿਦਿਆਰਥੀਆਂ ਨੂੰ ਜ਼ਿੰਮੇਵਾਰ ਜੀ। Our houses, Kalpana Chawla, Mother Teresa, Rani Lakshmi Bai, ਇਹ ਸਾਡੇ ਆਈਡਲ ਨੇ। ਤਾਂ ਅੰਤ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ, ਬਹੁਤ ਬਹੁਤ ਧੰਨਵਾਦ।